ਰਾਜੇ ਨੇ ਕੀ ਕੀਤਾ ਸੀ ਕਿ ਜਿਹੜੀ ਵੀ ਕੋਈ ਇੱਥੇ ਔਰਤਾਂ ਜੋ ਪਿੰਡ ਸੀ, ਪਹਿਲੀ ਰਾਤ ਆਪਣੇ ਕੋਲ ਔਰਤ ਰੱਖਦਾ ਸੀ।
ਹਾਂਜੀ।
ਕਹਿੰਦਾ ਜੀ ਮੇਰੀ ਬੇਟੀ ਦਾ ਵਿਆਹ ਹੋਣਾ ਤੇ ਰਾਜੇ ਨੇ ਇੱਕ ਰਾਤ ਰੱਖ ਕੇ ਫਿਰ ਅੱਗੇ ਤੋਰਨੀ, ਤੇ ਇਹ ਰਾਜੇ ਕੋਲ ਮੈਂ ਇੱਕ ਰਾਤ ਆਪਣੀ ਬੇਟੀ ਨਹੀਂ ਜਾਣ ਦੇਣੀ। ਕਰਦਾ ਝੋਲੀ ਕਰ, ਉਹਨਾਂ ਨੇ ਇਹ ਬਾਬੇ ਨੇ ਝੋਲੀ ਕੀਤੀ ਇੰਝ। ਜਦੋਂ ਝੋਲੀ ਕੀਤੀ, ਚੌਵੀ ਸਾਲ ਦੀ ਸ਼ਕਤੀ ਇਹਨਾਂ ਦੀ ਝੋਲੀ ਚ ਪਾਤੀ।
ਹਾਂਜੀ।
ਜਦੋਂ ਚੌਵੀ ਸਾਲ ਦੀ ਸ਼ਕਤੀ ਇਹਦੀ ਝੋਲੀ ਚ ਪੈ ਗਈ, ਉਧਰੋਂ ਗੁਰੂ ਨੇ ਨਾਲ ਇੱਕ ਹੁਕਮ ਨਾਲ ਹੋਰ ਕਰਤਾ। ਕਹਿੰਦਾ ਹੁਣ ਬਾਬਾ ਵਲੈਤ ਸ਼ਾਹ ਮੇਰੇ ਮੱਥੇ ਨਹੀਂ ਲੱਗਣਾ, ਠੀਕ ਹੈ ਨਾ।
ਜੀ।
ਇਹ ਸ਼ਕਤੀਆਂ ਕੋਈ ਸੌਖੀਆਂ ਨਹੀਂ ਕਿ ਰੁਪਈਆ ਨਾਲ ਲਈਆਂ ਗਈਆਂ, ਇਹ ਸਾਰਾ ਸਾਰਾ ਦਿਨ ਤਪ ਕਰਨੇ ਬੜੇ ਔਖੇ ਨੇ।
ਹੂੰ।
ਜਦੋਂ ਇੰਨੀ ਗੱਲ ਕਹਿਤੀ, ਇਹ ਫਿਰ Ghuram ਪਿੰਡ ਦੇ ਵਿੱਚ ਆ ਗਏ ਬਾਬਾ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ shri ram chandar ji ਦੇ ਨਾਨਕਾ ਪਿੰਡ। ਇਸ ਸਮੇਂ ਅਸੀਂ ਖੜੇ ਹਾਂ ਟਿੱਬੇ ਦੇ ਉੱਤੇ ਤੇ ਸਾਹਮਣੇ ਆ ਮਾਤਾ ਕੌਸ਼ਲਿਆ ਜੀ ਦਾ ਮੰਦਿਰ ਜੀ। ਸ਼੍ਰੀ ਰਾਮਚੰਦਰ ਜੀ ਦੇ ਮਾਤਾ ਜੀ ਸੀ, ਉਹਨਾਂ ਦਾ ਮਾਤਾ ਜੀ ਦਾ ਯਾਦਗਾਰ ਬਣਿਆ ਜੀ ਮੰਦਿਰ। ਤੇ ਇੱਧਰ ਹੈਗਾ ਜੀ ਇੱਕ ਮੰਦਿਰ ਜੈ ਬਾਬਾ valet shah ji, ਤੇ ਇੱਥੇ ਸੇਵਾਦਾਰ ਬਾਬਾ ਜੀ ਬੈਠੇ ਆ। ਬਾਬਾ ਜੀ ਨਾਲ ਗੱਲਬਾਤ ਕਰਦੇ ਆ ਵੀ ਇਤਿਹਾਸ ਕੀ ਹੈ ਜੀ ਮੰਦਿਰ ਦਾ। ਪਹਿਲਾਂ ਤੁਹਾਨੂੰ ਅੰਦਰੋਂ ਦਰਸ਼ਨ ਕਰਵਾ ਦਿੰਨੇ ਆ ਜੀ ਦਰਗਾਹ ਦੇ। ਲਓ ਜੀ, ਅੰਦਰੋਂ ਦਰਸ਼ਨ ਕਰ ਸਕਦੇ ਹੋ ਜੀ। ਇਹ ਹੈ ਜੀ valet shah ji ਦੀ ਦਰਗਾਹ, ਜਿੱਥੇ ਸੰਗਤਾਂ ਚੱਲ ਕੇ ਆਉਂਦੀਆਂ ਨੇ ਹਰ ਰੋਜ਼ ਇਸ ਜਗ੍ਹਾ ਤੇ ਆ ਕੇ ਦਰਸ਼ਨ ਕਰਦੇ ਨੇ ਸੰਗਤਾਂ, ਦੇਖ ਸਕਦੇ ਹੋ ਜੀ। ਤੇ ਇੱਥੇ ਬਾਬਾ ਜੀ ਬੈਠੇ ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਇਤਿਹਾਸ ਕੀ ਹੈ ਜੀ, ਕਿਉਂਕਿ Ghuram ਨੂੰ ਹਰ ਕੋਈ ਸਰਚ ਕਰਦਾ। ਸ਼੍ਰੀ ਰਾਮ ਚੰਦਰ ਜੀ ਦੇ ਨਾਨਕੇ ਦੱਸੇ ਜਾਂਦੇ ਆ ਜੀ ਇੱਥੇ। ਆਜੋ ਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਠੀਕ ਠਾਕ।
ਠੀਕ ਹੈ ਜੀ। ਬਾਬਾ ਜੀ ਦੱਸੋ ਜੀ ਸਾਰਾ ਕੁਝ ਵੀ।
ਇਹਦਾ ਨਾਂ ਹੈ ਜੀ ਬਾਬਾ ਵਲੈਤ ਸ਼ਾਹ।
ਹਾਂਜੀ।
ਇਹਨਾਂ ਦੇ ਗੁਰੂ ਹੋਏ ਨੇ ਬਾਬਾ ਸਾਵਰ ਜੀ।
ਠੀਕ ਹੈ ਜੀ।
ਸਾਵਰ ਜੀ ਦਾ ਗੁਰੂ ਹੈ ਬਾਬਾ ਫਰੀਦ, ਜਿਹਦੇ ਸ਼ਲੋਕ ਗ੍ਰੰਥ ਸਾਹਿਬ ਚ ਆਉਂਦੇ।
ਠੀਕ ਹੈ ਜੀ।
ਠੀਕ ਹੈ ਜੀ। ਇਹ ਹੁਣ ਆਏ ਕਿੱਦਾਂ ਇੱਥੇ? ਇੱਥੋਂ ਦਾ ਰਾਜਾ ਸੀ, ਉਹ ਮਾੜੇ ਕਰਮ ਕਰਦਾ ਸੀ।
ਅ, Ghuram ਦਾ ਜੀ।
ਹਾਂਜੀ, ਇਹ ਇਹ ਜਗ੍ਹਾ ਇਹ ਬਾਅਦ ਚ ਮੰਦਿਰ ਬਣਿਆ, ਪਹਿਲਾਂ ਰਾਜੇ ਦਾ ਸੀ।
ਹਾਂਜੀ। ਅੱਛਾ।
ਠੀਕ ਹੈ ਜੀ। ਰਾਜੇ ਨੇ ਕੀ ਕੀਤਾ ਸੀ ਕਿ ਜਿਹੜੀ ਵੀ ਕੋਈ ਇੱਥੇ ਔਰਤਾਂ ਜੋ ਪਿੰਡ ਸੀ, ਪਹਿਲੀ ਰਾਤ ਆਪਣੇ ਕੋਲ ਔਰਤ ਰੱਖਦਾ ਸੀ, ਫਿਰ ਵਿਆਹ ਕਰਕੇ ਅੱਗੇ ਤੋਰਦਾ ਸੀ।
ਹਾਂਜੀ। ਅੱਛਾ ਜੀ।
ਮਾੜਾ ਕਰਮ ਕਰਦਾ ਸੀ। ਫਿਰ ਇਹ ਇਹ ਬਾਬਾ ਜੀ ਸੀ ਜਿਹੜੇ ਸੀ, ਇਹ ਸੀ ਕਲੀਅਰ ਦੇ। ਕਲੀਅਰ ਸ਼ਰੀਫ ਸੁਣਿਆ? ਹਾਂਜੀ ਹਾਂਜੀ।
ਹਾਂਜੀ ਹਾਂਜੀ।
ਕਲੀਅਰ ਦੇ ਇਹ ਆਪਣੇ ਗੁਰੂ ਦਾ ਹੀ ਚੇਲਾ ਸੀ ਤੇ ਲਾਂਗਰੀ ਸੀ ਗੁਰੂ ਦਾ ਬਾਬਾ ਵਲੈਤ ਸ਼ਾਹ।
valet shah ji. ਠੀਕ ਹੈ ਜੀ।
ਇੱਥੋਂ Ghuram ਪਿੰਡ ਦੇ ਵਿੱਚੋਂ ਗਿਆ ਸੀ ਪੰਡਤ।
ਠੀਕ ਹੈ ਜੀ।
ਕਹਿੰਦਾ ਜੀ ਮੇਰੀ ਬੇਟੀ ਦਾ ਵਿਆਹ ਹੋਣਾ ਤੇ ਰਾਜੇ ਨੇ ਇੱਕ ਰਾਤ ਰੱਖ ਕੇ ਫਿਰ ਅੱਗੇ ਤੋਰਨੀ, ਤੇ ਮੈਂ ਨਾ ਹੋਵੇ ਤੇ ਮੈਂ ਕਿਸੇ ਪੀਰ ਫਕੀਰ ਦਾ ਓਟ ਓਟ ਲਾਵਾਂ ਤੇ ਇਹ ਰਾਜੇ ਕੋਲ ਮੈਂ ਇੱਕ ਰਾਤ ਆਪਣੀ ਬੇਟੀ ਨਹੀਂ ਜਾਣ ਦੇਣੀ।
ਠੀਕ ਹੈ ਜੀ।
ਕਿ ਪਹਿਲੇ ਰਾਜਿਆਂ ਦੇ, ਹੁਣ ਆਪਾਂ ਨੂੰ ਮੋਦੀ ਕਹਦੇ ਕੋਈ ਗੱਲ, ਆਪਾਂ ਉੱਥੋਂ ਦੀ ਲੰਘਣਾ ਪਏਗਾ ਆਪਾਂ।
ਹੂੰ।
ਫਿਰ ਜੀ ਜਦੋਂ ਉਹਨੇ ਓਟ ਆਸਰਾ ਲੈ ਕੇ ਜਦੋਂ ਉੱਥੇ ਕਲੀਅਰ 'ਚ ਪਹੁੰਚਿਆ, ਅੱਗੋਂ ਇਹ ਲਾਂਗਰੀ ਸੀ ਗੁਰੂ ਦਾ, ਤੇ ਆਪਣੇ ਗੁਰੂ ਨੇ ਜਿਹੜਾ ਸੀ ਬਾਬਾ ਸਾਵਰ ਜੀ, ਉਹਨੇ ਜਵਾਬ ਦੇ ਦਿੱਤਾ ਕਿ ਮੇਰੀ ਬਾਰਾਂ ਸਾਲ ਦੀ ਭਗਤੀ ਹੈ ਤੇ ਮੈਂ ਜਦੋਂ ਮੇਰੀ ਭਗਤੀ ਪੂਰੀ ਹੋ ਜਾਏਗੀ, ਛੇ ਸਾਲ ਪੰਡਤ ਜੀ ਨੂੰ ਕਹਿ ਦੇ ਵੀ ਹੋਰ ਰੁਕ ਜਾ ਤੇ ਮੈਂ ਤੇਰਾ ਕੰਮ ਕਰਵਾ ਦਿਆਂਗਾ, ਤੇ ਛੇ ਸਾਲਾਂ ਬਾਅਦ ਹੋਏਗਾ। ਤੇ ਇਹ ਉਹਨਾਂ ਦੇ ਲਾਂਗਰੀ ਸੀ, ਜਿਹੜਾ ਪੰਡਤ ਸੀ ਉਹ ਰੋਣ ਲੱਗ ਗਿਆ।
ਅੱਛਾ ਜੀ।
ਕਹਿੰਦਾ ਤੂੰ ਰੋਣਾ ਕਾਹਤੋਂ? ਕਰਦਾ ਰੋਣਾ ਕਾਹਦਾ, ਹੁਣ ਬਾਬੇ ਨੇ ਤੇ ਮੇਰੀ ਤੇ ਬੇਟੀ ਜਵਾਨ ਹੈ, ਮੈਂ ਤੇ ਹੁਣ ਵਿਆਹਣੀ ਹੈ, ਤੇ ਬਾਬੇ ਨੇ ਛੇ ਸਾਲ ਪਾਤੇ ਨੇ, ਮੈਂ ਕੀ ਕਰਾਂਗਾ?
ਹੂੰ।
ਹੂੰ ਉਹਨਾਂ ਨੇ ਕੀ ਕੀਤਾ ਜੀ, ਇਹਨਾਂ ਨੇ ਸਿਫਾਰਸ਼ ਲਾਤੀ, ਇਹ ਲਾਂਗਰੀ ਸੀ ਉਹਨਾਂ ਦੇ, ਇਹਨਾਂ ਸਿਫਾਰਸ਼ ਲਾਤੀ ਕਿ ਮਹਾਰਾਜ ਜਿਵੇਂ ਜਾਂਦੇ ਪੰਡਤ ਦਾ ਕੰਮ ਕਰਕੇ ਆਓ।
ਹੂੰ।
ਅੱਗੋਂ ਗੁਰੂ ਨੇ ਜਵਾਬ ਦੇ ਦਿੱਤਾ। ਗੁਰੂ ਕਹਿਣ ਲੱਗਾ ਬਾਬਾ ਵਲੈਤ ਸ਼ਾਹ ਜਾ ਤੂੰ ਜਾ ਕੇ ਇਹਦਾ ਕੰਮ ਕਰਿਆ। ਕਹਿੰਦਾ ਮਹਾਰਾਜ ਮੈਂ ਕਿਵੇਂ ਕਰਾਂ, ਤੁਹਾਡਾ ਲੰਗਰ ਕੌਣ ਪਕਾਏਗਾ? ਕਹਿੰਦਾ ਮੈਂ ਨਾ ਪੱਤੇ ਖਾ ਕੇ ਗੁਜ਼ਾਰਾ ਕਰ ਲਾਂਗਾ
ਅੱਛਾ ਜੀ।
ਤੇ ਤੂੰ ਜਾ ਇਹਦਾ ਕੰਮ ਕਰਿਆ। ਪਰ ਇੱਕ ਗੱਲ ਏ, ਕਰਦਾ ਮਹਾਰਾਜ ਮੇਰੇ ਪੱਲੇ ਕੁਝ ਨਹੀਂ ਹੈਗਾ, ਮੈਂ ਤੁਹਾਡਾ ਲਾਂਗਰੀ, ਮੇਰੇ ਪੱਲੇ ਕੁਝ ਨਹੀਂ। ਕਰਦਾ ਝੋਲੀ ਕਰ। ਉਹਨਾਂ ਨੇ ਇਹ ਬਾਬੇ ਨੇ ਝੋਲੀ ਕੀਤੀ ਇੰਝ। ਜਦੋਂ ਝੋਲੀ ਕੀਤੀ, ਚੌਵੀ ਸਾਲ ਦੀ ਸ਼ਕਤੀ ਇਹਨਾਂ ਦੀ ਝੋਲੀ ਚ ਪਾਤੀ, Valet ਸ਼ਾਹ ਦੀ ਝੋਲੀ 'ਚ ਸ਼ਕਤੀ ਪਾਈ, ਇਹ ਲਾਂਗਰੀ ਸੀ।
ਅੱਛਾ, valet shah ji. ਜੀ। ਹਾਂਜੀ।
ਜਦੋਂ ਚੌਵੀ ਸਾਲ ਦੀ ਸ਼ਕਤੀ ਇਹਦੀ ਝੋਲੀ 'ਚ ਪੈ ਗਈ, ਉਧਰੋਂ ਗੁਰੂ ਨੇ ਨਾਲ ਇੱਕ ਹੁਕਮ ਨਾਲ ਹੋਰ ਕਰਤਾ। ਕਹਿੰਦਾ ਹੁਣ ਬਾਬਾ ਵਲੈਤ ਸ਼ਾਹ ਮੇਰੇ ਮੱਥੇ ਨਹੀਂ ਲੱਗਣਾ, ਠੀਕ ਹੈ ਨਾ।
ਜੀ।
ਇਹ ਸ਼ਕਤੀਆਂ ਕੋਈ ਸੌਖੀਆਂ ਨਹੀਂ ਕਿ ਰੁਪਈਆ ਨਾਲ ਲਈਆਂਗੇ, ਇਹ ਸਾਰਾ ਸਾਰਾ ਦਿਨ ਤਪ ਕਰਨੇ ਬੜੇ ਔਖੇ ਨੇ।
ਹੂੰ।
ਜਦੋਂ ਇੰਨੀ ਗੱਲ ਕਹਿਤੀ, ਇਹ ਫਿਰ ghuram ਪਿੰਡ ਦੇ ਵਿੱਚ ਆ ਗਏ ਬਾਬਾ ਜੀ।
valet shah ji.
ਆ ਜਦੋਂ ghuram ਪਿੰਡ ਦੇ ਵਿੱਚ ਆਏ, ਇਹਨਾਂ ghuram ਦਾ ਚੱਕਰ ਲਾਇਆ ਤੇ ਅੱਧੀ ਕੁ ਤਾਂ ਫੌਜ ਰਾਜੇ ਦੀ ਅੱਧੀ ਕੁ ਮਾਰਨੀ ਸ਼ੁਰੂ ਕਰ ਦਿੱਤੀ।
ਅੱਛਾ ਜੀ।
ਜਦੋਂ ਰਾਜੇ ਦੀ ਫੌਜ ਮਾਰੀ, ਰਾਜਾ ਭੱਜਾ ਭੱਜਾ ਬਾਬਾ ਭੀਖਮ ਸ਼ਾਹ ਕੋਲ ਚਲਾ ਗਿਆ। ਉਹ ਆਪਣੀ ਗੱਦੀ ਤੇ ਕਾਇਮ ਸੀ।
ਜੀ। ਹੂੰ।
ਜਦੋਂ ਆਪਣੀ ਗੱਦੀ ਤੇ ਕਾਇਮ ਸੀ ਤੇ ਜਾ ਕੇ ਉਹਨਾਂ ਦੇ ਅੱਗੇ ਹੱਥ ਪੱਲਾ ਜੋੜਿਆ। ਕਹਿੰਦਾ ਮਹਾਰਾਜ ਇੱਕ ਫਕੀਰ ਆਇਆ ਉੱਪਰ, ਉਹ ਮੇਰਾ ਸਾਰਾ ਕੁਝ ਹੀ ਮਲੀਆ ਮੇਸ ਕਰੀ ਜਾਂਦਾ, ਮੇਰੀ ਸਾਰੀ ਫੌਜ ਮਾਰੀ ਜਾਂਦਾ, ਤੇ ਤੁਸੀਂ ਐਂ ਕਰੋ ਕਿ ਉਸ ਨੂੰ ਭਜਾ ਦਿਓ ਇੱਥੋਂ।
ਹੂੰ।
ਉਹ ਕਰਦਾ, ਉਹ ਚੰਗਾ ਕੰਮ ਕਰਦਾ, ਮੈਂ ਨਹੀਂ ਉਹਨੂੰ ਢਾਣਾ। ਬਾਬਾ ਜੀ ਨੇ ਕਿਹਾ, ਜਿਨ੍ਹਾਂ ਦੀ ਦਰਗਾਹ ਹੁਣ ਤਿਆਰ ਹੈ ਅੰਦਰ, ਜਿੱਥੇ ਤੁਸੀਂ ਮੱਥਾ ਟੇਕਿਆ ਨਾ ਮੇਰੇ, ਹਾਂਜੀ, ਉਹਨਾਂ ਨੇ ਤਿਆਰ ਕੀਤੀ।
ਅੱਛਾ ਜੀ। ਅੱਛਾ ਜੀ। ਹਾਂਜੀ ਹਾਂਜੀ।
ਜਦੋਂ ਉਹਨਾਂ ਕੋਲ ਗਏ, ਫਿਰ ਇਹਨੇ ਜਦੋਂ ਜ਼ਿਆਦਾ ਕੰਮ ਵਿਗੜਨ ਲੱਗਾ, ਫਿਰ ਇਹਨਾਂ ਮੀਰਾਂ ਜੀ ਦੇ ਨਾਂ ਤੇ ਪਤਾ ਨਹੀਂ ਦੋ ਸੌ, ਚਾਰ ਸੌ, ਹਜ਼ਾਰ ਕਿੱਲਾ ਜ਼ਮੀਨ ਦਾ ਕਰਕੇ ਨਾ ਰਜਿਸਟਰੀ ਤੇ ਮੀਰਾਂ ਜੀ ਦੇ ਨਾਂ ਤੇ ਚਰਨਾਂ 'ਚ ਧਰਤੀ ਬਾਬੇ ਭੀਖਮ ਸ਼ਾਹ ਦੇ। ਕਰਦਾ ਮਹਾਰਾਜ ਮੈਂ ਤੁਹਾਡੇ ਨਾਲ ਇੰਨੀ ਜ਼ਮੀਨ ਦੇਣਾ, ਪਰ ਜਿਹੜਾ ਸਾਧ ਆਇਆ ਉਹਨੂੰ ਭਜਾ ਦਿਓ।
ਅੱਛਾ ਜੀ।
ਵੀ ਕਹਿ ਬਾਬਾ ਲਾਲਚ ਚ ਆ ਜਾਏਗਾ।
ਹੂੰ ਹੂੰ।
ਅੱਗੋਂ ਬਾਬੇ ਭੀਖਮ ਸ਼ਾਹ ਨੇ ਜਵਾਬ ਦਿੱਤਾ ਕਿ ਜਿਹੜੇ ਭੀਖ ਮੰਗਣ ਵਾਲੇ ਨੇ, ਘਰ ਦਰ ਦੇ ਟੁਕੜੇ ਮੰਗਣ ਵਾਲੇ ਨੇ, ਉਹ ਕਿਉਂ ਕਿਸੇ ਦਾ ਜਾ ਕੇ ਪੈਲੀ ਲਾ ਕੇ, ਪੈਲੀ ਹੁੰਦੀ ਜ਼ਿਮੀਂਦਾਰਾਂ ਵਾਸਤੇ, ਸਾਡੇ ਵਾਸਤੇ ਕੁਝ ਨਹੀਂ।
ਹੂੰ।
ਉਹਨਾਂ ਨੇ ਜਵਾਬ ਦਿੱਤਾ, ਇਹਨਾਂ ਨੇ ਫੱਟੇ ਚੱਕ ਤੇ ਇਹਨਾਂ ਨੇ ਰਾਜੇ ਸਣੇ ਸਾਫ਼ ਕਰਤਾ ਜੀ ਇੱਥੋਂ।
ਅੱਛਾ ਜੀ।
ਜਦੋਂ ਰਾਜੇ ਨੇ ਸਾਫ਼ ਕਰਤਾ, ਰਾਜਾ ਬਿਲਕੁਲ ਸਾਫ਼ ਹੋ ਗਿਆ। ਇਹਨਾਂ ਨੇ ਫਿਰ ਬਾਬੇ ਵਲੈਤ ਸ਼ਾਹ ਨੇ ਮੰਗਾ ਲਿਆ ਪੰਡਤ ਨੂੰ। ਪੰਡਤ ਨੂੰ ਕਹਿੰਦਾ ਕਿ ਮਹਾਰਾਜ ਤੇਰਾ ਕੰਮ ਹੋ ਗਿਆ। ਪੰਡਤ ਜੀ ਕਹਿੰਦਾ ਹੋ ਗਿਆ। ਕਹਿੰਦਾ ਆਪਣੀ ਬੇਟੀ ਵਿਆਹ, ਪਰ ਗੁਰੂ ਨੇ ਹੁਣ ਮੈਨੂੰ ਕੋਈ ਨਹੀਂ ਮਿਲਣਾ, ਕਿ ਉਹਨੇ ਕਿਹਾ ਸੀ ਕਿ ਦੁਬਾਰੇ ਮੇਰੇ ਮੱਥੇ ਨਹੀਂ ਲੱਗਣਾ। ਜਦੋਂ ਮੱਥੇ ਨਹੀਂ ਲੱਗਣਾ ਤੇ ਕਰਦਾ ਹੁਣ ਮੈਂ ਆਪਣਾ ਸਰੀਰ ਛੱਡ ਦੇਣਾ ਤੇ ਮੇਰੀ ਕਿਲੇ ਦੇ ਉੱਤੇ ਦਰਗਾਹ ਬਣਾ ਦਿਓ। ਫਿਰ ਦਰਗਾਹ ਬਣ ਗਈ।
ਅੱਛਾ ਜੀ।
ਹਾਂਜੀ, ਇਹ ਜੀ
ਇੱਥੇ ਸਮਾ ਗਏ ਸੀਗੇ ਜੋਤੀ ਜੋਤ?
ਇੱਥੇ ਸਮਾ ਗਏ ਨਹੀਂ, ਉਹਨਾਂ ਨੇ ਆਪਣਾ ਸਰੀਰ ਛੱਡਤਾ, ਉਹ ਪੰਡਤ ਜੀ ਨੇ ਦਰਗਾਹ ਬਣਾ ਦਿੱਤੀ।
ਠੀਕ ਹੈ, ਇਸੇ ਜਗ੍ਹਾ ਤੇ ਛੱਡਿਆ ਸੀ?
ਤੇ ਪੰਡਤ ਇੱਥੇ ਛੱਡਿਆ ਜੀ। ਉਹਨਾਂ ਨੇ ਆਪਣਾ ਸਰੀਰ ਛੱਡਿਆ, ਉਹਨੇ ਕਿਹਾ ਮੇਰੀ ਕਿਲੇ ਦੇ ਉੱਤੇ ਦਰਗਾਹ ਵਾ, ਇੱਥੇ ਮੇਰੀ ਨਿਸ਼ਾਨੀ ਰਹੇਗੀ ਕਿ ਮੈਂ ਇਹ ਕੰਮ ਕਰ ਚੱਲਿਆ ਰਾਜੇ ਵਾਲਾ।
ਠੀਕ ਹੈ ਜੀ, ਠੀਕ ਹੈ ਜੀ।
ਇਹ
ਉਹ ਰਾਜਾ ਪਹਿਲਾਂ Ghuram ਦਾ ਰਾਜਾ ਸੀ।
ਇੱਥੋਂ
Ghuram ਇੱਥੇ ਰਾਜੇ ਨੂੰ ਖਤਮ ਕਰਤਾ ਸੀ ਉਹਨਾਂ ਨੇ?
ਖਤਮ ਕਰਤਾ ਉਹਨੇ ਸਾਰਾ। ਕਹਿੰਦਾ ਸਖਤੀ ਬੜੀ, ਚੌਵੀ ਸਾਲ ਦੀ ਸਖਤੀ ਕਿਤੇ ਥੋੜੀ ਸੀ।
ਬਿਲਕੁਲ ਜੀ।
ਜਿਹੜਾ ਕਲੀਅਰ ਵਾਲਾ ਬਾਬਾ, ਉਹਦੀ ਬੜੀ ਚੜ੍ਹਾਈ ਹੈ ਜੀ।
ਅੱਛਾ ਜੀ।
ਹਾਂਜੀ ਹਾਂਜੀ, ਕਲੀਅਰ ਸ਼ਰੀਫ ਨਾਮ ਸੁਣਿਆ।
ਹਾਂ, ਉਹਨਾਂ ਦੇ ਉਹਨਾਂ ਦੇ ਚੇਲੇ ਨੇ।
ਅੱਛਾ ਬਾਬਾ ਜੀ, ਇੱਕ ਇਹ ਨਾਲ ਹੀ ਦਰਗਾਹ, ਇਹ ਕਿਹੜੇ ਬਜ਼ੁਰਗਾਂ ਦੀ ਦਰਗਾਹ ਇਹ ਨਾਲ ਹੀ?
ਇਹ ਗੁਲਸ਼ਾਹ ਬਾਬਾ ਜੀ, ਇਹ ਇੱਥੋਂ ਦਾ ਰਹਿਣ ਵਾਲਾ ਹੈ, ਗੁਲਸ਼ਾਹ।
ਕਿਹੜਾ, ਕੀ ਨਾਂ ਦੱਸਿਆ ਜੀ? ਗੁਲਸ਼ਾਹ,
ਪੁਲਿਸ ਆ ਜਿਹੜੀ ਨਾਲੇ ਆ।
ਹਾਂਜੀ, ਇਹਨਾਂ ਦੀ ਵੀ ਆਪਾਂ ਦਰਗਾਹ ਬਣਾਉਣੀ
ਠੀਕ ਹੈ ਜੀ। ਅੱਛਾ ਜੀ।
ਅੱਛਾ ਜੀ।
ਲਾਵਾਂਗੇ, ਜਿੰਨਾ ਕਿ ਆਸਰਾ ਉਹਨਾਂ ਦੇ, ਆਪਾਂ ਗਰੀਬ ਘਰ ਦੇ ਲੜਕੇ ਸੀ,
ਹਾਂਜੀ
ਹਾਂਜੀ ਹਾਂਜੀ।
ਚਲੋ ਹੌਲੀ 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 ਜਿੰਨਾ ਕੁ ਜੋਗਾ ਕਰੀ ਜਾਂਦੇ।
ਹਾਂ, ਬਿਲਕੁਲ ਜੀ, ਬਿਲਕੁਲ ਬਾਬਾ ਜੀ।
ਠੀਕ ਹੈ। ਤੇ ਬਾਬਾ ਜੀ, ਆਹ ਟਿੱਬੇ ਬਾਰੇ ਦੱਸਿਓ ਵੀ ਟਿੱਬਾ ਕਹਿੰਦੇ ਪਲਟਾਇਆ ਸੀ, ਇਹਦਾ ਕੀ?
ਪਰ ਇਹ ਤਾਂ ਫਿਰ ਉਹਨਾਂ ਨੇ ਕੀਤਾ ਜੀ, ਸਾਰਾ ਕੁਝ ਕੀਤਾ ਹੈ ਉਹਨਾਂ ਨੇ, ਇਹਨਾਂ ਨੇ ਕੀਤਾ। ਇਹਨਾਂ ਨੂੰ ਪਤਾ ਜਿੰਨੀ ਕਿ ਇਹਨਾਂ ਨੇ ਮੈਨੂੰ ਹਿਸਟਰੀ ਦੇ, ਜੇ ਕੋਈ ਮੈਂ ਬਜ਼ੁਰਗ ਬੰਦਾ ਮੇਰੇ ਕੋਲ ਬਹਿ ਜੇ, ਪੁਰਾਣੀ ਗੱਲ 'ਚ ਜਿੰਨੀ ਕਿ ਇਹਨਾਂ ਨੇ ਮੈਨੂੰ ਦੱਸੀ, ਮੈਂ ਹਰ ਇੱਕ ਨੂੰ ਦੱਸ ਦੇਣਾ ਜੀ।
ਹਾਂਜੀ।
ਮੈਂ ਇੱਥੇ ਬੈਠਾ, ਮੇਰੇ ਕੋਲ ਜਿਹੜਾ ਮਰਜ਼ੀ ਪੁੱਛ ਲੇ ਵੀ ਇਹ ਸੰਤ ਜੀ ਨੇ ਗੱਲਾਂ ਮੈਨੂੰ ਦੱਸਿਆ ਵੀ ਤੁਹਾਡੇ ਕੋਲ ਕੋਈ ਬਹੇਗਾ ਤੇ ਤੁਸੀਂ ਦੱਸ ਸਕਦੇ ਹੋ ਸਾਨੂੰ
ਹਾਂਜੀ। ਹੂੰ। ਹਾਂਜੀ ਹਾਂਜੀ।
ਹਾਂਜੀ ਹਾਂਜੀ,
ਕਿ ਜੇ ਤੁਹਾਨੂੰ ਸਬੂਤ ਦਾ ਨਹੀਂ ਪਤਾ, ਤੁਸੀਂ ਇੱਥੇ ਸੇਵਾ ਕਿਵੇਂ ਕਰਦੇ?
ਕਰਦੇ ਹਾਂ।
ਬਿਲਕੁਲ ਬਿਲਕੁਲ।
ਸਬੂਤ ਪੁਰਾਣਾ ਮੰਗਦੇ ਨੇ ਲੋਕ ਤੇ
ਹਾਂਜੀ
ਹੂੰ ਹੂੰ।
ਅਸੀਂ ਦੱਸ ਸਕਦੇ ਹਾਂ।
ਹਾਂਜੀ, ਬਿਲਕੁਲ, ਇਤਿਹਾਸ ਮੰਗਦੇ ਆ ਜੀ, ਬਿਲਕੁਲ।
ਹੂੰ।
ਮੈਨੂੰ ਚਾਲੀ ਸਾਲ ਹੋ ਗਏ ਜੀ
ਚਾਲੀ ਸਾਲ ਸੇਵਾ ਕਰਦੇ ਨੇ।
ਸੇਵਾ ਕਰਦੇ ਨੂੰ,
ਹਾਂਜੀ,
ਅੱਛਾ ਜੀ।
ਵਿੱਚ ਹੀ ਬੁੱਢਾ ਹੋ ਗਿਆ ਮੈਂ। ਠੀਕ ਹੈ ਜੀ।
ਠੀਕ
ਸਹੀ ਹੈ।
ਹਾਂ, ਤੇ ਮੈਂ ਗਰੀਬ ਘਰ ਦਾ ਲੜਕਾ, ਕੋਈ ਇਹ ਨਹੀਂ ਹੈਗਾ ਕਿ ਮੈਂ ਬੜਾ ਅਮੀਰ ਹਾਂ।
ਹੈ ਬਾਬਾ ਜੀ।
ਮੈਂ ਜਦੋਂ ਬਾਬਾ ਜੀ ਮੈਨੂੰ ਟੱਕਰੇ ਸੀ ਉੱਥੇ, ਮੈਂ
ਹਾਂਜੀ ਹਾਂਜੀ।
ਠੀਕ ਹੈ ਜੀ।
ਪੈਕ ਦਾਰੂ ਦਾ ਮਾਰਿਆ ਸੀ, ਮੈਂ ਕਿਸੇ ਦਾ ਰਾਤ ਨੂੰ ਡਰਮ ਕੱਢ ਕੇ ਲਗਾਉਂਦਾ ਪੈਕ ਮਾਰਿਆ, ਉੱਥੇ ਟੱਕਰੇ, ਰਾਤ ਨੂੰ ਦਰਸ਼ਨ ਹੋਏ ਨੇ ਮੈਨੂੰ ਇਹਨਾਂ ਦੇ।
ਹਾਂਜੀ। ਅੱਛਾ ਜੀ।
ਠੀਕ ਹੈ ਜੀ।
ਉੱਥੇ ਇਹਨਾਂ ਨੇ ਕਿਹਾ ਮੇਰੀ ਧੂਪ ਬੱਤੀ ਕਰਦੇ, ਸਾਰੇ ਕੰਮ ਛੱਡ ਦੇ, ਮੈਂ ਤੋਂ ਛੱਡ ਕੇ ਇੱਥੇ ਲੱਗ।
ਠੀਕ ਹੈ।
ਫਿਰ ਬਰਕਤਾਂ ਫੁੱਲ ਕਰਤੀਆਂ ਇਹਨਾਂ ਨੇ। ਹੁਣ ਆਪਣੇ ਕੋਲ ਤਿੰਨ ਕਪੈਨਾਂ ਵੀ ਨੇ, ਗੱਡੀਆਂ ਵੀ ਨੇ, ਸਭ ਕੁਝ ਹੈ।
ਬ-
ਪਰ ਇਹਨਾਂ ਨੇ ਦੇਣ ਦਿੱਤੀ।
ਅੱਛਾ ਜੀ।
ਅਮਰੀਕਾ ਤੱਕ ਦੇ ਲੋਕ ਇੱਥੇ ਆਉਂਦੇ ਨੇ, ਬਾਹਰੋਂ
ਹੂੰ
ਆਉਂਦੇ।
ਪੈਸੇ ਭੇਜਦੇ ਨੇ, ਮੈਂ ਮੇਲਾ ਕਰਾਉਣਾ, ਮੈਂ ਕਿਹੜਾ ਦਿਹਾੜੀ ਜਾਂਦਾ।
ਠੀਕ ਹੈ
ਹੂੰ ਹੂੰ।
ਜਿਨ੍ਹਾਂ ਦੇ ਕੰਮ ਹੁੰਦੇ ਨੇ ਸਭ ਦੇ, ਉਹ ਅੰਦਰ ਏਸੀ ਲੱਗੇ ਨੇ, ਜਿਹਨਾਂ ਲੋਕਾਂ ਨੇ ਕੰਮ ਕਰਵਾਏ ਨੇ, ਆਉਂਦੇ
ਜੀ, ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ ਜੀ।
ਨੇ ਲੋਕ, ਉਹਨਾਂ ਦੇ ਕੰਮ ਹੁੰਦੇ ਨੇ, ਆਪੇ ਪੈਸਾ ਚੜਾਉਂਦੇ।
ਹੂੰ।
ਸਾਨੂੰ ਕੌਣ ਚੜਾਉਂਦਾ ਜੀ, ਇਹਨਾਂ ਨੂੰ ਚੜਾਉਂਦੇ ਨੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਹੂੰ, ਇੱਦਾਂ ਹੀ।
ਠੀਕ ਹੈ ਜੀ। ਤਾਂ ਬਹੁਤ ਬਹੁਤ ਧੰਨਵਾਦ ਬਾਬਾ ਜੀ, ਤੁਸੀਂ ਪੁਰਾਣਾ ਇਤਿਹਾਸ ਦੱਸਿਆ
ਠੀਕ ਹੈ ਜੀ। ਇਹ ਹਿਸਟਰੀ ਦੀ ਇਹਦੀ।
ਇਹ ਪੁਰਾਣਾ ਹਿਸਾਬ ਲਾ ਲਓ ਕਿ ਕਿੰਨੇ ਸੌ ਸਾਲ ਦਾ ਹੋਵੇਗਾ ਜੀ।
ਹਾਂਜੀ ਹਾਂਜੀ
ਹਾਂ, ਇਸ ਤਰ੍ਹਾਂ ਹੀ ਉਹ ਦਰਗਾਹਾਂ ਬਣੀਆਂ, ਇਸ ਤਰ੍ਹਾਂ ਦੀ ਦਰਗਾਹ ਸੀ ਜੀ। ਇਹਨਾਂ ਦੀ ਕਮਾਈ ਨਾਲ ਬਣਿਆ ਇਹ, ਮੈਂ ਕੁਝ ਨਹੀਂ ਲਾਇਆ ਆਪਣੇ। ਉਹ ਜਿਵੇਂ ਦਰਗਾਹ ਨਾ ਐਵੇਂ ਸੀ ਜਦੋਂ ਮੈਂ ਇੱਥੇ ਬੈਠਾ ਸੀ, ਕੋਈ ਇੱਟ ਨਹੀਂ ਸੀ ਲੱਗੀ, ਕੋਈ ਰੋੜਾ ਨਹੀਂ ਸੀ ਲੱਗਾ।
ਹਾਂਜੀ। ਹਾਂਜੀ ਹਾਂਜੀ ਠੀਕ ਹੈ ਜੀ।
ਇਹ ਇਹਨਾਂ ਦੀ ਕਮਾਈ ਨੇ ਇੱਥੇ ਚੜ੍ਹਿਆ। ਜਿਵੇਂ ਹੁਣ ਤੁਹਾਡਾ ਕੰਮ ਹੋ ਗਿਆ, ਤੁਸੀਂ ਕਹੋ ਅਸੀਂ ਇਹ ਕਰਵਾ ਦਾਂਗੇ, ਦੂਜਾ ਕਹੇ ਉਹ ਕਰਵਾ ਦਾਂਗੇ, ਐਵੇਂ ਹੋ ਗਿਆ।
ਹਾਂਜੀ ਹਾਂਜੀ ਠੀਕ ਹੈ, ਸੁੱਖਾਂ ਪੂਰੀ ਹੁੰਦੀ ਹੈ ਜੀ।
ਹਾਂ, ਸੁੱਖ ਪੂਰੀ ਹੁੰਦੀ ਹੈ, ਕੋਈ ਸੁੱਖ ਪੂਰੀਆਂ ਹੁੰਦੀਆਂ ਜੀ।
ਕੋਈ ਵੀ ਸੁੱਖ ਹੋਵੇ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਦੇਖੋ।